ਕਿਸਾਨ ਭਰਾਵੋ, ਇੱਕ ਕਿਸਾਨ ਭਰਾ ਦੇ ਖੇਤ ਦੇ ਵਿੱਚ ਆਏ ਹੋਏ ਆ। ਫਸਲ ਤੇ ਮੂੰਗੀ ਦੀ ਲੱਗੀ ਹੋਣੀ ਤੁਸੀਂ ਪਛਾਣ ਹੀ ਲਿਆ, ਪਰ ਮੂੰਗੀ ਦੀ ਫਸਲ ਦਾ ਕੀ ਗੁਣ ਹੈਗਾ, ਕਿੱਦਾਂ ਸਾਰਾ ਸਿਸਟਮ ਬਣਦਾ, ਕਿਉਂਕਿ ਇਹ ਇੱਕ ਇਸ ਤਰ੍ਹਾਂ ਦੀ ਫਸਲ ਹੈਗੀ ਹੈ ਜਿਹੜੀ ਵਾਹਣ ਦੇ ਨਮਰਦਪਨ ਨੂੰ ਖਤਮ ਕਰਦੀ ਹੈ, ਮਰਦਪਣਾ ਲੈ ਕੇ ਆਉਂਦੀ ਹੈ, ਵਾਹਣ ਦੇ ਵਿੱਚ ਤਾਕਤ ਲੈ ਕੇ ਆਉਂਦੀ ਹੈਗੀ ਆ। ਉਸ ਫਾਰਮਰ ਦੇ ਖੇਤ ਵਿੱਚ ਵੀ ਖੜ੍ਹ ਕੇ ਵੀਡੀਓ ਬਣਾਉਣ ਦਾ ਮਤਲਬ ਹੀ ਇਹ ਹੈ ਵੀ ਹੁਣ ਵੱਢਣ ਤੋਂ ਪਹਿਲਾਂ ਇਹ ਫਸਲ ਦਾ ਹੂਬਹੂ ਜੁੱਸਾ ਤੁਹਾਨੂੰ ਦਿਖਾ ਦਿੱਤਾ ਜਾਵੇ। ਇਹਦੇ ਵਿੱਚ ਕਿਸ ਤਰੀਕੇ ਦੀਆਂ ਫਲੀਆਂ ਹੈਗੀਆਂ, ਪੱਤੇ ਬਹੁਤ ਘੱਟ ਹੈਗੇ ਆ। ਕਈ ਵੀਰਾਂ ਦੇ ਸਮੱਸਿਆ ਇਹ ਹੈਗੀ ਆ, ਜ਼ਮੀਨਾਂ ਚੰਗੀਆਂ ਹੁੰਦੀਆਂ, ਪੱਤਾ ਹੀ ਬਣ ਜਾਂਦਾ, ਫਲੀਆਂ ਨਹੀਂ ਲੱਗਦੀਆਂ। ਉਹਨੇ ਆਪਣੇ ਤਾਂ ਕੰਮ ਦੀਆਂ ਫਲੀਆਂ ਤੇ ਦਾਣੇ ਆ। ਇਹ ਵੈਰਾਈਟੀ ਦੇ ਬਾਰੇ ਗੱਲਬਾਤ ਕਰਾਂਗੇ। ਸਰਦਾਰ ਕੁਲਵੰਤ ਸਿੰਘ, ਪਿੰਡ ਕਲਾਲਵਾਲਾ ਤੇ ਭਾਖੜਾ ਦੇ ਉੱਪਰ ਪੈਂਦਾ, ਬਠਿੰਡਾ ਜ਼ਿਲ੍ਹੇ ਦਾ ਪਿੰਡ ਹੈਗਾ, ਪੰਜਾਬ ਹਰਿਆਣਾ ਬਾਰਡਰ ਦੇ ਉੱਪਰ ਇਹ ਪਿੰਡ ਹੈ। ਇਸ ਪਿੰਡ ਦੇ ਵਿੱਚ ਇਸ ਫਾਰਮਰ ਨੇ ਵੱਡਾ ਏਰੀਆ ਮੂੰਗ ਦਾ ਲਾਇਆ ਹੋਇਆ, ਲਗਭਗ ਚੌਦਾਂ ਕਿੱਲਿਆਂ ਦਾ। ਕਿਹੜੀ ਮਗਰਲੀ ਫਸਲ ਸੀ, ਕਿੰਨਾ ਬੀਜ ਪਾਇਆ ਸੀ, ਸਾਰੀਆਂ ਜਾਣਕਾਰੀਆਂ ਤੁਹਾਡੇ ਨਾਲ ਸਾਂਝੀਆਂ ਕਰਾਂਗੇ। ਤੇ ਬੰਸੀ ਗੋਲਡ ਵੈਰਾਈਟੀ ਦਾ ਇਹ ਬੂਟਾ ਹੈਗਾ, ਮੋਨੋਪੋਡੀਅਲ ਬ੍ਰਾਂਚ, ਤੁਸੀਂ ਗੁੱਛਿਆਂ ਦੇ ਰੂਪ ਵਿੱਚ ਫਲੀਆਂ ਦੇਖ ਸਕਦੇ ਹੋ। ਕਦੋਂ ਬਿਜਾਈ ਹੋਈ, ਸਾਰੀਆਂ ਗੱਲਾਂ ਬਾਤਾਂ ਤੁਹਾਨੂੰ ਜਾਣਨ ਦਾ ਮੌਕਾ ਮਿਲੂਗਾ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ।
ਬ੍ਰਦਰ, ਇਹ ਵੈਰਾਈਟੀ ਦੀ ਬਿਜਾਈ ਕਿਹੜੀ ਤਰੀਕ ਦੀ ਆ?
ਇਹਦੀ ਤੇਈ ਅਪ੍ਰੈਲ ਦੀ ਹੈ ਜੀ।
ਤੇਈ ਅਪ੍ਰੈਲ, ਮਤਲਬ ਕਣਕ ਵਾਲੇ ਵੱਢ ਦੇ ਵਿੱਚ ਲਈ ਹੋਈ ਹੈ।
ਹਾਂਜੀ ਹਾਂਜੀ।
ਤੇ ਵਾਹ ਸੁਭਾ ਕੇ ਸੁੱਕੇ 'ਚ ਬੀਜੀ ਸੀ ਕਿ ਕਿਵੇਂ?
ਨਹੀਂ, ਜ਼ੀਰੋ ਡਰਿਲ ਨਾਲ ਬੀਜੀ ਹੈ ਜੀ।
ਜੀਰੋ ਦੇ ਨਾਲ ਬਿਜਾਈ ਕੀਤੀ ਹੈ।
ਹਾਂਜੀ ਹਾਂਜੀ।
ਤੇ ਕਿੰਨਾ ਬੀਜ ਪਾਇਆ ਇਹਦਾ?
ਅਸੀਂ ਪੰਦਰਾਂ ਕਿਲੋ ਜੀ।
ਅੱਛਾ ਜੀ, ਤੇ ਖਾਦਾਂ ਵਗੈਰਾ ਨਾਲ?
ਠੀਕ ਹੈ। ਕੋਈ ਖਾਦ ਨਹੀਂ ਪਾਈ ਜੀ।
ਬਾਣ ਡਾਕਰਾ, ਮਤਲਬ ਇੱਥੇ ਉਗਰਾ ਕਰਨ ਦੀ ਪ੍ਰੋਬਲਮ ਨਹੀਂ ਆਉਂਦੀ ਹੈਗੀ?
ਹਾਂਜੀ ਹਾਂਜੀ।
ਆਮ ਜ਼ਿਮੀਂਦਾਰ ਸੁਪਰ ਡੀਏਪੀ ਵਰਤਦੇ ਹੈਗੇ ਆ।
ਨਹੀਂ, ਅਸੀਂ ਪਾਈ ਨਹੀਂ ਜੀ।
ਠੀਕ ਹੈ। ਤੇ ਤੁਹਾਡਾ ਇਸ ਵੈਰਾਈਟੀ ਨੂੰ ਲਾਉਣ ਦਾ ਮਕਸਦ ਇਹ ਸੀ ਵੀ ਕੋਈ ਲੇਟ ਝੋਨਾ ਲਾਉਣਾ, ਵਿਚਾਲੇ ਸਮਾਂ ਜਿਹਾ ਬਚਦਾ ਵੀ ਆਪਾਂ ਫਸਲ ਲੈ ਲਈਏ,
ਹਾਂਜੀ ਹਾਂ।
ਵੀ ਇਸ ਤਰੀਕੇ ਦੇ ਨਾਲ ਤੁਸੀਂ ਇਹਦੀ ਪਲੈਨਿੰਗ ਕੀਤੀ।
ਹਾਂਜੀ ਹਾਂਜੀ।
ਤੇ ਅੱਜ ਕਿੰਨੇ ਦਿਨਾਂ ਦੀ ਹੋ ਗਈ ਫਸਲ ਇਹ?
ਇਹ ਸੱਤਰ ਇਕਹੱਤਰ ਦਿਨਾਂ ਦੀ ਹੋ ਗਈ।
ਠੀਕ ਹੈ।
ਹੂੰ।
ਤੇ ਕਿਵੇਂ ਲੱਗ ਰਿਹਾ, ਕਿਉਂਕਿ ਤੁਸੀਂ ਤਾਂ ਹੁਣ ਜਦੋਂ ਚੌਦਾਂ ਕਿੱਲਿਆਂ ਨਾਲ ਪੰਗਾ ਲਿਆ ਹੈਗਾ ਤੇ ਪਹਿਲਾਂ ਵੈਰਾਈਟੀਆਂ ਨੂੰ ਕਾਫੀ ਤੁਸੀਂ ਅੱਕ।
ਹਾਂਜੀ। ਪਹਿਲਾਂ ਅਸੀਂ ਕਈ ਸਾਲਾਂ ਦੇ ਲਾਉਂਦੇ ਹੀ ਹੁੰਦੇ ਹਾਂ ਇਹ ਵੈਰਾਈਟੀ।
ਠੀਕ ਹੈ ਜੀ।
ਪਹਿਲੇ ਪਹਿਲਾਂ ਤਾਂ ਜੀ ਬਸ ਆਹੀ ਦਸ ਬਾਰਾਂ ਮਣ।
ਪਹਿਲਾਂ ਕੀ ਝਾੜ ਰਹਿੰਦਾ? ਮਤਲਬ ਚਾਰ ਤੋਂ ਪੰਜ ਕੁਆਂਟਲ ਕਿੱਲੇ ਦਾ।
ਹਾਂ ਹਾਂ ਹਾਂ। ਹਾਂਜੀ।
ਠੀਕ ਹੈ। ਕਿਸਾਨ ਭਰਾਵੋ, ਜਿਹੜੀ ਮੂੰਗੀ ਫਰਵਰੀ ਦੇ ਵਿੱਚ ਜਾਂ ਮਾਰਚ ਦੇ ਵਿੱਚ ਲੱਗਦੀ ਹੈਗੀ ਸਟਾਰਟਿੰਗ ਸੀਜ਼ਨ ਦੇ ਵਿੱਚ, ਉਹ ਲਗਭਗ ਇਹ ਵੈਰਾਈਟੀ ਦੇ ਜਿਹੜੇ ਨਿਰਮਾਤਾ ਨੇ, ਇਹਨਾਂ ਦੇ ਜਿਹੜੇ ਮੈਨੇਜਿੰਗ ਡਾਇਰੈਕਟਰ ਨੇ, ਇਸ ਵੈਰਾਈਟੀ ਦੇ ਨਿਰਮ ਬਣਾਉਣ ਵਾਲੇ ਨੇ, ਉਹ ਕਹਿੰਦੇ ਨੇ ਕਿ ਇਹ ਵੱਧ ਤੋਂ ਵੱਧ ਸੱਤਰ ਦਿਨ ਲਵੇਗੀ, ਪੱਤਾ ਬਹੁਤ ਘੱਟ ਹੋਵੇਗਾ ਤੇ ਫਲੀਆਂ ਲੰਬੀਆਂ ਤੇ ਇਕੱਠੀਆਂ ਗੁੱਛਾਂ ਦੇ ਰੂਪ ਵਿੱਚ ਹੋਣਗੀਆਂ। ਪਰ ਫਾਰਮਰ ਨੇ ਆਪਣੇ ਖੇਤ ਦੇ ਵਿੱਚ ਹੰਢਾਇਆ। ਹੁਣ ਮੌਕਾ ਹੈਗਾ ਕਿ ਤੁਸੀਂ ਵੀ ਆਪਣੇ ਆਸੇ-ਪਾਸੇ ਫਾਰਮਰ ਦੇ ਖੇਤ ਵਿੱਚ ਲੱਗੀ ਹੋਈ ਮੂੰਗੀ ਦੀ ਕਿਸਮ ਨੂੰ ਦੇਖ ਲਓ, ਕਿਉਂਕਿ ਕੁਝ ਜ਼ਿਲ੍ਹਿਆਂ ਦੇ ਵਿੱਚ ਤਾਂ ਇਹ ਬਹੁਤ ਟੌਪ ਦੀ ਵੈਰਾਈਟੀ ਮੰਨੀ ਜਾ ਰਹੀ ਹੈ, ਫਾਰਮਰ ਦੇ ਵੱਲੋਂ ਪਸੰਦ ਕੀਤੀ ਜਾ ਰਹੀ ਹੈ। ਤੇ ਵੀਰ ਜੀ, ਇਹਦੇ ਖਾਦ ਪਾਣੀ, ਖਰਚਾ ਪਾਣੀ ਕਿੰਨੇ ਕੁ ਲੱਗੇ ਹੈਗੇ ਆ?
ਖਾਦ ਪਾਣੀ ਜਿਵੇਂ ਪਹਿਲਾਂ ਕਰਦੇ ਸੀ ਉਵੇਂ ਹੀ ਕਰੇ ਜੀ, ਜਿਹੜੀਆਂ ਪਹਿਲਾਂ ਵਾਲੀਆਂ ਮੂੰਗੀਆਂ ਦੇ ਕਰਦੇ ਸੀ ਉਨੇ ਹੀ ਕਰੇ।
ਠੀਕ ਹੈ, ਠੀਕ ਹੈ। ਨਹੀਂ, ਇਹਦੇ ਤੇ ਤੁਸੀਂ ਰੱਖ ਰਖਾਅ ਵਾਸਤੇ ਕੀ ਕੀ ਵਰਤਿਆ ਹੈਗਾ?
ਬਸ ਇਹਤੇ ਚਾਰ ਕੁ ਤਾਂ ਸਪਰੇਹਾਂ ਸੁੰਡੀ ਵਾਲੀਆਂ ਲਾ ਲਓ, ਤੇ ਬਾਕੀ ਬਸ ਇੱਕ ਜ਼ੀਰੋ ਬਵੰਜਾ ਚੌਂਤੀ ਕਰਿਆ ਸੀ ਤਾਕਤ ਵਾਸਤੇ।
ਠੀਕ ਹੈ ਜੀ, ਠੀਕ ਹੈ ਜੀ।
ਤੇ
ਹੁਣ ਇਹਨੂੰ ਸਾੜਨਾ ਫਿਰ ਪੈਰਾਕੁਆਇਟ ਦੇ ਨਾਲ?
ਨਹੀਂ, ਸਾੜਨ ਦਾ ਇਰਾਦਾ ਹੈ ਨਹੀਂ।
ਠੀਕ ਹੈ ਜੀ।
ਹਾਂ, ਉਹ ਮੰਨ ਲਓ ਵੀ ਆਪਣਾ ਜਿੰਕ, ਯੂਰੀਆ, ਪੋਟਾਸ਼ ਇਹਨਾਂ ਦੀ ਰਲਾ ਕੇ ਸਪਰੇਅ ਕਰਦੇ ਆਂ, ਵਿੱਚ ਸਟਿੱਕਰ ਪਾ ਲਾਂਗੇ ਤੇ ਬਸ ਇਹ ਡਾਕਟਰ ਸਾਹਿਬ ਕਹਿੰਦੇ ਆ ਵੀ ਇਹ ਪੱਤੇ ਪੁੱਤੇ ਸਿੱਟ ਜੂਗੀ ਚੱਲ ਤੇ ਫਲੀਆਂ ਪੱਕ ਜਾਣਗੀਆਂ, ਕੰਬਾਈਨ ਨਾ ਵੱਢੀ ਜਾ।
ਉਹ ਕਿਵੇਂ ਹੱਲ ਕਰੋਗੇ? ਹਾਂਜੀ ਹਾਂਜੀ ਹਾਂਜੀ। ਠੀਕ ਹੈ ਜੀ, ਠੀਕ ਹੈ ਜੀ। ਤੇ ਕੰਬਾਈਨ ਦੇ ਨਾਲ ਵੱਢੀ ਜਾਊ। ਕਿਸਾਨ ਭਰਾਵੋ, ਮੇਰੀ ਵੀ ਇਹ ਰਿਕੁਐਸਟ ਹੁੰਦੀ ਹੈ ਕਿ ਤੁਸੀਂ ਪੈਰਾਕੁਆਇਟ ਨੂੰ ਨਾ ਯੂਜ਼ ਕਰੋ।
ਹੈਂ ਹਾਂਜੀ,
ਤੇ ਤੁਸੀਂ ਅਗਰ ਤੁਹਾਡੀ ਪੈਰਾਕੁਆਇਟ ਦੋ ਲੀਟਰ ਯੂਜ਼ ਹੋ ਰਹੀ ਆ, ਉਹ ਤੇ ਇੱਕ ਬੰਦਾ ਵੀ ਲੱਗ ਰਿਹਾ ਹੈਗਾ, ਨੌ ਸੌ ਹਜ਼ਾਰ ਰੁਪਏ ਤੇ ਖਰਚਾ ਆ ਰਿਹਾ ਹੈਗਾ, ਉਹ ਤੇ ਪੰਜ ਸੱਤ ਸੌ ਰੁਪਇਆ ਹੋਰ ਖਰਚ ਕਰ ਦਿਓ, ਫਲੀਆਂ ਤੋੜ ਲਓ। ਤੇ ਜਾਂ ਇਸ ਦੇ ਉੱਪਰ ਤੁਸੀਂ ਐਮ ਓ ਪੀ ਨਾਰਮਲ ਆਉਂਦੀ ਹੈਗੀ ਹੈ ਦਸ ਬਾਰਾਂ ਕਿਲੋ, ਉਹ ਸਪਰੇਅ ਕਰ ਦਿਓ, ਨਾਲ ਉਹਦੇ ਦੋ ਕਿਲੋ ਜਿੰਕ ਪਾ ਲਓ ਤੇ ਪੰਜ ਕਿਲੋ ਯੂਰੀਆ ਪਾ ਲਓ, ਸੌ ਐਮ ਐਲ ਤੁਸੀਂ ਸਟਿੱਕਰ ਪਾ ਲਓ ਤੇ ਤੁਹਾਡੀ ਲੀਫ ਬਰਨਿੰਗ ਹੋ ਜਾਏਗੀ। ਜੇ ਸਾੜਨਾ ਹੀ ਹੈ ਇਹਨੂੰ ਤਾਂ ਨਿਊਟਰੀਐਂਟ ਦੇ ਨਾਲ ਸਾੜੋ, ਤਾਕਤ ਵਾਲੀ ਸਪਰੇਅ ਦੇ ਨਾਲ ਸਾੜੋ, ਉਹ ਵੀ ਤੁਹਾਡੇ ਖੇਤ ਦੇ ਵਿੱਚ ਹੀ ਰਹਿ ਜਾਏਗੀ। ਤੇ ਬ੍ਰਦਰ, ਕੀ ਲੱਗ ਰਿਹਾ ਝਾੜ ਦੀ ਇਸ ਵਾਰ, ਕੀ ਪੋਜੀਸ਼ਨ ਆ ਝਾੜ ਦੀ?
ਸਾਨੂੰ ਤਾਂ ਜੀ ਇਹਦਾ ਵੀਹ ਦੇ ਤੇ ਪੱਚੀ ਮਣ ਦੇ ਵਿਚਾਲੇ ਲੱਗਦਾ ਵੀ ਵੀਹ ਤੋਂ ਵਧੂਗੀ, ਪੱਚੀ ਤੱਕ ਜਾਊਗੀ।
ਅੱਠ ਕੁਆਂਟਲ ਤੋਂ ਪਲੱਸ ਪਲੱਸ ਲੱਗਦੀ ਹੈਗੀ।
ਹਾਂ, ਜਗ ਇਹ ਲੱਗਦੀ ਹੈ ਹਾਲਾਤ।
ਠੀਕ, ਠੀਕ ਹੈ ਜੀ,
ਇੰਨੀਆਂ ਫਲੀਆਂ ਇਹ ਦੇਖੀਆਂ ਨਹੀਂ ਸੀ ਕਦੇ, ਅੱਜ ਪਹਿਲੀ ਵਾਰ ਦੇਖ ਰਹੇ ਹਾਂ ਇਸ ਦਾ।
ਠੀਕ ਹੈ।
ਅਸੀਂ ਤਾਂ ਆਪ ਹੈਰਾਨ ਇਹ ਗੱਲ ਤੋਂ।
ਠੀਕ ਹੈ ਜੀ।
ਹੈਂ,
ਕਿਸਾਨ ਭਰਾਵੋ, ਜਿੱਥੇ ਵੀ ਕੋਈ ਫਸਲ ਲੱਗਦੀ ਹੈਗੀ ਆ, ਜਦੋਂ ਉਹ ਹਾਂ ਜਦੋਂ ਉਸ ਏਰੀਏ ਦੇ ਵਿੱਚ ਆਪਾਂ ਖੜੀ ਹੋਈ ਫਸਲ ਦਿਖਾਉਣੇ ਹੈਗੇ ਆ, ਇੱਕ ਤਾਂ ਉੱਥੇ ਪੈਕਟਬੰਦ ਚੀਜ਼ ਨੂੰ ਪ੍ਰਮੋਟ ਕਰਨਾ ਬੰਦ ਹੋ ਜਾਂਦਾ ਹੈਗਾ।
ਤੁਸੀਂ ਦੇਖ ਲਓ ਫਲੀਆਂ ਦਿਖਾ ਦਿਓ ਜੀ, ਆਪ ਸਾਹਮਣੇ ਦੇਖ ਲਓ। ਹੂੰ
ਜਦੋਂ ਆਪਾਂ ਕਿਸੇ ਫਸਲ ਦੀ ਸਿਮੈਟ੍ਰਿਕ ਰੀਪਿੰਗ ਸਟੇਜ ਦਿਖਾਉਣੇ ਹੈਗੇ ਆ, ਉਹਦੇ ਵਿੱਚ ਫਲੀਆਂ, ਬ੍ਰਾਂਚਾਂ, ਪੱਤਿਆਂ ਦਾ ਰੰਗ, ਰਾਠ, ਜੂ ਜੁੱਸਾ ਸਾਰਾ ਕੁਝ ਦਿਖਾਉਂਦੇ ਹੈਗੇ ਆ, ਤਾਂ ਉਹ ਵੈਰਾਈਟੀ ਦੇ ਨਾਲ ਤੁਹਾਨੂੰ ਇੰਟਰੈਕਟ ਹੋਣ ਦਾ ਮੌਕਾ ਮਿਲਦਾ ਹੈਗਾ। ਤਾਂ ਅਸਲੀ ਰਿਜ਼ਲਟ ਤੁਹਾਨੂੰ ਆਪਣੇ ਖੇਤ ਵਿੱਚ ਬਿਜਾਈ ਕਰਨ ਤੋਂ ਬਾਅਦ ਮਿਲਦੇ ਆ। ਤੁਹਾਡੀ ਤੁਹਾਡਾ ਏਰੀਆ ਸਲਾਈਨ ਦਾ ਹੈਗਾ, ਦਰਮਿਆਨੀ ਮਿੱਟੀ ਆ, ਦੋਮਟ ਮਿੱਟੀ ਆ, ਭਾਰੀ ਮਿੱਟੀ ਆ। ਤੇ ਇਹ ਬਾਈ ਜੀ ਮਿੱਟੀ ਕਿਸ ਤਰ੍ਹਾਂ ਦੀ ਹੈ ਇਸ ਖੇਤ ਦੀ?
ਇਹ ਮਿੱਟੀ ਥੱਲੇ ਤਾਂ ਲਾਲ ਹੈ, ਥੋੜਾ ਥੋੜਾ ਉੱਪਰ ਰੇਤੇ ਦਾ ਹੈ।
ਠੀਕ ਹੈ ਜੀ, ਠੀਕ ਹੈ ਜੀ, ਠੀਕ, ਮਤਲਬ ਦਰਮਿਆਨਾ ਜਿਹਾ ਖੇਤ ਆ, ਬਾਹਲਾ ਬਾਹਲਾ ਡਾਕਰ ਨਹੀਂ ਹੈਗਾ।
ਲਾਲ ਤੇ ਰੇਤਾ ਇਹ ਰਲੇ ਹੋਏ ਆ ਲਾਲ ਮਿੱਟੀ ਤੇ। ਨਹੀਂ, ਖੇਤ ਤਾਂ ਇਹ ਝੋਨਾ ਬਹੁਤ ਨਿਕਲਦਾ ਜੀ।
ਠੀਕ ਹੈ। ਹਾਂ, ਝੋਨਾ ਫਿਰ ਬਾਹਲੇ ਡਾਕਰ ਵਿੱਚ ਤਾਂ ਨਿਕਲਦਾ ਨਹੀਂ ਹੈਗਾ, ਠੀਕ ਠਾਕ ਜਿਹੇ ਖੇਤ 'ਚ ਵੀ ਨਿਕਲਦਾ, ਬਹੁਤ ਵਧੀਆ ਜਾਂਦਾ।
ਹਾਂ, ਮੈਂ ਕਿਹਾ ਸਾਡੇ ਵਾਲੇ 'ਚ ਤਾਂ ਇਹ ਤਾਂ ਬਹੁਤ ਨਿਕਲਦਾ ਜੀ। ਸਾਡੇ ਤਾਂ ਜੀ ਅਸੀਂ ਪਿਛਲੇ ਸਾਲ ਇਸੇ ਪਲਾਟ 'ਚ ਪਚਾਨਵੇਂ ਮਣ ਪੀਲੀ ਪੂਛਾ ਕੱਢਿਆ।
ਇਹਦੇ ਵਿੱਚ ਹੁਣ ਕਿਹੜੀ ਕਿ ਕਿਹੜੀ ਵੈਰਾਈਟੀ ਫਿੱਟ ਕਰਨੀ ਹੈ ਜੀ?
ਐਤਕੀ ਤਾਂ ਅਠਾਰਾਂ ਸੰਤਾਲੀ ਲਾਉਣੀ ਹੈ ਜੀ।
ਠੀਕ ਹੈ ਜੀ।
ਘੱਟ ਟਾਈਮ ਲੈਂਦੀ ਹੈ ਜੀ, ਪਾਣੀ ਦੀ ਵੀ ਬਚਤ ਹੈ, ਨਾਲੇ ਆ ਝਾਰੇ ਬਣ ਜੂ।
ਹਾਂ, ਦਿਖਾਇਓ ਜੀ।
ਮੈਂ ਤਾਂ ਜਿੰਨਾ ਮੇਰੇ ਕੋਲੇ ਪੈਲੀ ਹੈ ਸਾਰੀ ਮੈਂ ਤਾਂ ਮੂੰਗੀ ਲਾਈ ਹੋਈ ਹੈ।
ਹਾਂਜੀ, ਠੀਕ ਹੈ ਜੀ।
ਹੈਂ,
ਕਿਸਾਨ ਭਰਾਵੋ, ਵੀਡੀਓ ਦੇ ਵਿੱਚ ਜੀ
banshi gold ਲਾਈ ਹੋਈ ਹੈ, ਬਸ ਇਹੀ banshi gold ਹੀ ਲਾਈ ਹੈ।
ਕਿਸਾਨ ਭਰਾਵੋ, ਜਿੰਨੀ ਵੀ ਵੈਰਾਈਟੀਆਂ ਦੇ ਗੁਣ ਆਪਾਂ ਦਿਖਾਏ ਆ, ਸ਼ੋਕੇਸ ਕੀਤੇ ਆ। ਇਹ ਵੈਰਾਈਟੀ ਨੂੰ ਪਹਿਲਾਂ ਵੀ ਆਪਾਂ ਇੱਕ ਗੰਗਾ ਨਗਰ ਦੇ ਲਾਲਗੜ੍ਹ ਦੇ ਨੇੜੇ ਪਿੰਡ ਮੰਮੜ ਦੇ ਵਿੱਚ ਇਹਨੂੰ ਆਪਾਂ ਸ਼ੂਟ ਕੀਤਾ ਸੀਗਾ, ਉਦੋਂ ਵੀ ਤੁਹਾਨੂੰ ਦਿਖਾਇਆ ਸੀਗਾ। ਤੇ ਇਸ ਵਾਰ ਪੰਜਾਬ ਦੇ ਕਾਫੀ ਵੱਡੇ ਰੀਜਨ ਦੇ ਵਿੱਚ ਇਹ ਵੈਰਾਈਟੀ ਲੱਗੀ ਆ, ਕਾਮਯਾਬ ਰਹੀ ਆ। ਬਹੁਤ ਫਾਰਮਰ ਨੇ ਵੱਢ ਲਈ ਆ, ਬਹੁਤ ਫਾਰਮਰ ਵੱਢ ਰਹੇ ਹੈਗੇ ਆ, ਜਿਨ੍ਹਾਂ ਦੇ ਝਾੜ ਛੇ ਕੁਆਂਟਲ ਤੋਂ ਉੱਪਰ ਉੱਪਰ ਆਏ ਆ, ਦਸ ਕੁਆਂਟਲ ਤੱਕ ਵੀ ਗਏ ਹੈਗੇ ਆ। ਪਰ ਕੋਈ ਵੀ ਚੀਜ਼ ਤੁਹਾਨੂੰ ਅਸੀਂ ਖੇਤ ਦੇ ਵਿੱਚ ਲਾਉਣੀ ਹੈਗੀ ਆ, ਉਹਦੀ ਬੀਜ ਦੀ ਮਾਤਰਾ ਸੋਇਲ ਦੇ ਨਾਲ ਤੁਹਾਨੂੰ ਉਹਦਾ ਤਾਲਮੇਲ ਜ਼ਿਆਦਾ ਵਧੀਆ ਕਰਾਓਗੇ ਤਾਂ ਜ਼ਿਆਦਾ ਵਧੀਆ ਝਾੜ ਲੈਣ ਦੇ ਸਕਸ਼ਮ ਹੋ ਜਾਓਗੇ। ਤੇ ਬਾਈ ਜੀ, ਤੁਸੀਂ ਸਮਾਂ ਕੱਢਿਆ, ਇਸ ਵੈਰਾਈਟੀ ਦੇ ਬਾਰੇ ਤੁਹਾਡੇ ਖੇਤ ਦੇ ਵਿੱਚ ਹੰਢਾਇਆ ਹੋਇਆ ਤਜਰਬਾ ਸਾਡੇ ਨਾਲ ਸਾਂਝਾ ਕੀਤਾ, ਬਹੁਤ ਬਹੁਤ ਧੰਨਵਾਦ, thank you.
ਠੀਕ ਹੈ ਜੀ, ਸਤਿ ਸ਼੍ਰੀ ਸਤਿ ਸ਼੍ਰੀ ਅਕਾਲ ਜੀ।